ਉਹਨਾਂ ਪਰਿਵਾਰਾਂ ਲਈ, ਉਹਨਾਂ ਅ, ਬੱਚਿਆਂ ਲਈ ਬੜਾ ਖੁਸ਼ੀ ਵਾਲਾ ਦਿਨ ਆ, ਭਾਗਾਂ ਵਾਲਾ ਦਿਨ ਆ ਕਿ ਅੱਜ ਪੰਜਾਬ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਯੋਗ ਅਗਵਾਈ ਹੇਠ ਜਿਹੜੇ ਸੱਠ ਅਸੀਂ ਨਿਯੁਕਤੀ ਪੱਤਰ ਵੰਡੇ ਆਪਾਂ, ਤੇ ਬੜੀ ਖੁਸ਼ੀ ਵਾਲੀ ਗੱਲ ਆ, ਮਾਣ ਵਾਲੀ ਗੱਲ ਆ ਕਿ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ, ਯੋਗ ਅਗਵਾਈ ਹੇਠ ਸਰਕਾਰ, ਜਿਹੜਾ ਉਹਨਾਂ ਦਾ ਮਿਸ਼ਨ ਹੈਗਾ ਰੰਗਲਾ ਪੰਜਾਬ, ਤੇ ਜਿਸ ਵਿੱਚ ਮਿਸ਼ਨ ਰੋਜ਼ਗਾਰ ਨੂੰ ਅਸੀਂ ਇੱਕ ਸਟੈਪ ਹੋਰ ਵਧਾਉਂਦੇ ਹੋਏ ਸੱਠ ਅਸੀਂ ਆਪਾਂ ਨਿਯੁਕਤੀ ਪੱਤਰ ਅਸੀਂ ਆਪਾਂ ਅੱਜ ਹੋਰ ਵੰਡੇ ਨੇ। ਹੁਣ ਇੱਕ ਨਵੀਂ ਕੰਪਨੀ ਨੂੰ ਅਸੀਂ ਆਪਾਂ ਟੈਂਡਰ ਅਲਾਟ ਕੀਤਾ ਹੈਗਾ ਤੇ ਡੇਲੀ ਰਿਪੋਰਟ ਸਾਨੂੰ ਆ ਰਹੀ ਹੈ। ਅਸੀਂ ਡੇ ਬਾਈ ਡੇ ਅਸੀਂ ਇੰਪਰੂਵ ਕਰ ਰਹੇ ਹਾਂ ਤੇ ਮੈਂ ਤੁਹਾਨੂੰ ਯਕੀਨ ਦਿਵਾਉਂਦਾ ਕਿ ਹੋਰ ਨੋਟ ਮੋਰ ਦੈਨ ਮਹੀਨੇ ਡੇਢ ਮਹੀਨੇ ਤੱਕ ਅਸੀਂ ਸਾਰਾ ਜਿਹੜਾ ਹੈਗਾ ਸੜਕਾਂ ਤੋਂ ਜਿਹੜਾ ਹੈਗਾ ਉਹਦੇ ਸਾਫ਼ ਸਫਾਈ ਕੂੜੇ ਦਾ ਅਸੀਂ ਲਿਫਟਿੰਗ ਆਪਾਂ ਕਰਾ ਲਾਂਗੇ।
ਮੰਤਰੀ ਸਾਹਿਬ, ਆ ਜਿਹੜੇ ਨਿਯੁਕਤੀ ਪੱਤਰ ਵੰਡੇ ਗਏ ਆ, ਕੀ ਕਹਿਣਾ ਚਾਹੋਗੇ ਨਗਰ ਨਿਗਮ ਅੰਮ੍ਰਿਤਸਰ ਦੇ ਵਿੱਚ?
ਜੀ, ਮੈਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਬੁਲਾਉਂਦਾ, ਫਤਿਹ ਬੁਲਾਉਂਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਬੜਾ ਮੈਂ ਕਹੂੰਗਾ ਕਿ ਉਹਨਾਂ ਪਰਿਵਾਰਾਂ ਲਈ, ਉਹਨਾਂ ਅ, ਬੱਚਿਆਂ ਲਈ ਬੜਾ ਖੁਸ਼ੀ ਵਾਲਾ ਦਿਨ ਆ, ਭਾਗਾਂ ਵਾਲਾ ਦਿਨ ਆ ਕਿ ਅੱਜ ਪੰਜਾਬ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਯੋਗ ਅਗਵਾਈ ਹੇਠ ਜਿਹੜੇ ਸੱਠ ਅਸੀਂ ਨਿਯੁਕਤੀ ਪੱਤਰ ਵੰਡੇ ਆਪਾਂ, ਜਿਨ੍ਹਾਂ ਵਿੱਚੋਂ ਕਲਰਕ ਵੀ ਨੇ, ਰਿਸਟੋਰਰ ਵੀ ਨੇ, ਸਾਡੇ ਸਫਾਈ ਸੈਨਿਕ ਵੀ ਨੇ, ਚੌਕੀਦਾਰ, ਸੇਵਾਦਾਰ, ਬੇਲਦਾਰ, ਸੀਵਰਮੈਨ ਤੇ ਮੈਸਨ, ਉਹਨਾਂ ਨੂੰ ਅਸੀਂ ਅੱਜ ਆਪਾਂ ਅੰਮ੍ਰਿਤਸਰ ਸਾਹਿਬ ਕਾਰਪੋਰੇਸ਼ਨ ਦਾ ਅਸੀਂ ਆਪਾਂ ਪਰਿਵਾਰ ਦਾ ਹਿੱਸਾ ਬਣਾਇਆ ਹੈਗਾ। ਤੇ ਬੜੀ ਖੁਸ਼ੀ ਵਾਲੀ ਗੱਲ ਆ, ਮਾਣ ਵਾਲੀ ਗੱਲ ਆ ਕਿ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ, ਯੋਗ ਅਗਵਾਈ ਹੇਠ ਸਰਕਾਰ, ਜਿਹੜਾ ਉਹਨਾਂ ਦਾ ਮਿਸ਼ਨ ਹੈਗਾ ਰੰਗਲਾ ਪੰਜਾਬ, ਤੇ ਜਿਸ ਵਿੱਚ ਮਿਸ਼ਨ ਰੋਜ਼ਗਾਰ ਨੂੰ ਅਸੀਂ ਇੱਕ ਸਟੈਪ ਹੋਰ ਵਧਾਉਂਦੇ ਹੋਏ ਸੱਠ ਅਸੀਂ ਆਪਾਂ ਨਿਯੁਕਤੀ ਪੱਤਰ ਅਸੀਂ ਆਪਾਂ ਅੱਜ ਹੋਰ ਵੰਡੇ ਨੇ। ਜੀ।
ਡਾਕਟਰ ਸਾਹਿਬ, ਸ਼ਹਿਰ ਦੀ ਸਾਫ਼ ਸਫਾਈ ਨੂੰ ਲੈ ਕੇ ਵੀ ਬਹੁਤ ਸਾਰੇ ਸਵਾਲ ਖੜੇ ਕਰਦੇ ਨੇ, ਕੀ ਐਫਰਟ ਕੀਤੇ ਜਾ ਰਹੇ ਨੇ?
ਜੀ। ਜੀ, ਅਹ ਮੈਂ ਸਵੇਰੇ ਹੀ, ਅਹ, ਤੜਕੇ ਅਸੀਂ ਆ ਗਏ ਸੀ ਅਰਲੀ ਮਾਰਨਿੰਗ, ਤੇ ਤਕਰੀਬਨ ਛੇ ਸੱਤ ਵਜੇ ਅਸੀਂ ਆਪਾਂ, ਮੇਅਰ ਸਾਹਿਬ ਵੀ ਸਾਡੇ ਨਾਲ, ਕਮਿਸ਼ਨਰ ਸਾਹਿਬ ਵੀ ਸੀ, ਅਸੀਂ ਤਕਰੀਬਨ ਅਹ, ਜਿਹੜੇ ਮੇਨ ਬਾਜ਼ਾਰ ਸੀ, ਮੇਨ ਸੜਕਾਂ ਸੀ, ਆਪਾਂ ਦੌਰਾ ਕੀਤਾ ਤੇ ਕੁਝ ਕਮੀਆਂ ਜ਼ਰੂਰ ਲੱਗੀਆਂ ਨੇ। ਤੇ ਇਹ ਵੀ ਸਾਨੂੰ ਸਾਰਿਆਂ ਨੂੰ ਪਤਾ ਕਿ ਜਿਹੜੀ ਪਿਛਲੀ ਅਵਰਡਾ ਕੰਪਨੀ ਸੀ, ਉਹ ਜਿਹੜਾ ਜਿਹਨੂੰ ਅਸੀਂ ਪਹਿਲਾਂ ਕੰਮ ਕਰ ਦਿੱਤਾ ਸੀ, ਉਹ ਕੰਮ ਛੱਡ ਕੇ ਚੱਲ ਗਈ ਹੈ। ਹੁਣ ਇੱਕ ਨਵੀਂ ਕੰਪਨੀ ਨੂੰ ਅਸੀਂ ਆਪਾਂ ਟੈਂਡਰ ਅਲਾਟ ਕੀਤਾ ਹੈਗਾ ਤੇ ਡੇਲੀ ਰਿਪੋਰਟ ਸਾਨੂੰ ਆ ਰਹੀ ਹੈ। ਅਸੀਂ ਡੇ ਬਾਈ ਡੇ ਅਸੀਂ ਇੰਪਰੂਵ ਕਰ ਰਹੇ ਹਾਂ। ਹਾਲਾਂਕਿ ਜਿਹੜਾ ਦੋ ਚਾਰ ਹਫ਼ਤੇ ਪਹਿਲਾਂ ਦੀ ਗੱਲ ਕਰੀਏ, ਸਥਿਤੀ ਦੀ ਗੱਲ ਕਰੀਏ, ਉਦੋਂ ਹਾਲਾਤ ਕਾਫੀ ਮਾੜੇ ਸੀ ਸਫਾਈ ਦੇ, ਕੂੜਾ ਲਿਫਟਿੰਗ ਨਹੀਂ ਹੋ ਰਹੀ ਸੀ, ਪਰ ਹੁਣ ਮੈਂ ਦੇਖ ਰਿਹਾ ਕਿ ਹੁਣ ਅਸੀਂ ਇੰਪਰੂਵਮੈਂਟ ਵੱਲ ਚੱਲ ਰਹੇ ਹਾਂ ਆਪਾਂ। ਤੇ ਮੈਂ ਤੁਹਾਨੂੰ ਯਕੀਨ ਦਿਵਾਉਂਦਾ ਕਿ ਹੋਰ ਨੋਟ ਮੋਰ ਦੈਨ ਮਹੀਨੇ ਡੇਢ ਮਹੀਨੇ ਤੱਕ ਅਸੀਂ ਸਾਰਾ ਜਿਹੜਾ ਹੈਗਾ ਸੜਕਾਂ ਤੋਂ ਜਿਹੜਾ ਹੈਗਾ ਉਹਦੇ ਸਾਫ਼ ਸਫਾਈ ਕੂੜੇ ਦਾ ਅਸੀਂ ਲਿਫਟਿੰਗ ਆਪਾਂ ਕਰਾ ਲਾਂਗੇ। ਜੀ।
ਕਮੀਆਂ ਦੀ ਤੁਸੀਂ ਗੱਲ ਕੀਤੀ, ਕਿਹੜੀਆਂ ਕਿਹੜੀਆਂ ਕਮੀਆਂ ਨੇ?
ਜੀ, ਨਵੀਂ ਕੰਪਨੀ ਹੈਗੀ ਆ, ਥੋੜੀ ਸਟਾਫ ਦੀ ਸ਼ਾਰਟੇਜ ਹੈਗੀ, ਗੱਡੀਆਂ ਦੀ ਸ਼ਾਰਟੇਜ ਹੈਗੀ ਆ। ਅਸੀਂ ਇੱਕ ਮੀਟਿੰਗ ਵੀ ਅੱਜ ਉਹਨਾਂ ਰਿਵਿਊ ਮੀਟਿੰਗ ਕਰ ਰਹੇ ਆ। ਕਮਿਸ਼ਨਰ ਸਾਹਿਬ ਹੋਣਗੇ, ਸਾਡੇ ਮੇਅਰ ਸਾਹਿਬ ਹੋਣਗੇ, ਸਾਡੇ ਲੋਕਲ ਐਮਐਲਏ, ਕਾਉਂਸਲਰਸ, ਉਹਨਾਂ ਦੇ ਵੀ ਫੀਡਬੈਕ ਲੈ ਕੇ ਆਪਾਂ ਜੋ ਉਹਨਾਂ ਦੇ ਪੁਆਇੰਟ ਹੋਊਗੇ, ਜਿੱਥੇ ਵੀ ਕਮੀ ਲੱਗੀ ਹੈਗੀ ਆ ਕਿ ਸਟਾਫ ਵਧਾਉਣ ਦੀ ਜਾਂ ਗੱਡੀਆਂ ਵਧਾਉਣ ਦੀ, ਵਹੀਕਲ ਵਧਾਉਣ ਦੀ, ਮਸ਼ੀਨਰੀ ਵਧਾਉਣ ਦੀ, ਉਹ ਅਸੀਂ ਆਪਾਂ ਜਿਹੜੇ ਸਾਡੇ ਵੈਂਡਰ ਹੈਗੇ ਨੂੰ ਦੱਸ ਕੇ ਅਸੀਂ ਆਪਾਂ ਉਹਨੂੰ ਜਲਦ ਅਸੀਂ ਆਪਾਂ ਉਹਨੂੰ ਪੂਰਾ ਕਰਾਂਗੇ ਜੀ।
ਸਰ, ਜੋ ਪਿਛਲੀ ਅ, ਅਵਰਦਾ ਕੰਪਨੀ ਸੀ, ਉਹਨਾਂ ਕੀ ਇਸ਼ੂ ਸੀਗੇ ਜਿਹੜੇ ਕਿ ਉਹ ਸਾਹਮਣੇ ਦੇਖੋ ਪਿਛਲੀ ਜਿਹੜੇ ਕਿ ਉਹ ਖਤਮ ਕਰ ਦਿੱਤਾ ਗਿਆ?
ਜੀ ਦੇਖੋ ਜੀ, ਅਹ, ਜਿਸ ਕੰਮ ਲਈ ਉਹਨੂੰ ਅਸੀਂ ਲੈ ਕੇ ਆਏ ਸੀ ਆਪਾਂ ਨਾ, ਠੀਕ ਹੈ, ਸਫਾਈ ਦੇ ਕੂੜੇ ਸਾਫ ਸਫਾਈ, ਉਹਦੇ ਵਿੱਚੋਂ ਮੈਂ ਕਹੂੰਗਾ ਬਿਲਕੁਲ ਉਹ ਫੇਲ ਰਹੀ ਆ। ਉਹਨੇ ਆਪਣੇ ਹੀ, ਅਸੀਂ ਤਾਂ ਬਥੇਰਾ ਸਮਝਾਇਆ, ਬਹੁਤ ਕੁਝ ਕਿਹਾ ਕਿ ਤੁਸੀਂ ਕੰਟੀਨਿਊ ਕਰੋ, ਕੰਮ ਕਰੋ, ਸਹੀ ਤਰੀਕੇ ਨਾਲ ਕੰਮ ਕਰੋ, ਪਰ ਉਹਨਾਂ ਆਪਣਾ ਹੀ ਮਨ ਹੀ ਨਹੀਂ ਸੀਗਾ ਅਸੀਂ ਕੰਮ ਨਹੀਂ ਕਰਨਾ। ਉਹ ਆਪਣੇ ਆਪ ਹੀ ਕੀ ਕਹਿੰਦੇ ਉਹ ਛੱਡ ਕੇ ਉਹ ਸਾਨੂੰ ਸਮਾਂ ਦੇ ਕੇ ਚਲੇ ਗਏ। ਬਿਲਕੁਲ ਸਹੀ ਹੈ, ਉਹੀ ਸੀਗਾ ਤੇ ਉਹ ਹੁਣ ਸਾਰਾ ਟਰਮੀਨੇਟ ਹੋ ਗਿਆ। ਹੁਣ ਨਵੀਂ ਕੰਪਨੀ, ਨਵੇਂ ਵੈਂਡਰ ਆ ਗਏ ਨੇ ਤੇ ਅਸੀਂ ਆਪਾਂ ਇੱਕ ਵਾਰੀ ਫਿਰ ਮੈਂ ਤੁਹਾਨੂੰ ਵਿਸ਼ਵਾਸ ਦਵਾਉਂਦਾ ਕਿ ਮਹੀਨੇ ਡੇਢ ਮਹੀਨੇ ਤੱਕ ਅਸੀਂ ਸਾਰਾ ਉਹ ਕਲੀਨ ਅਸੀਂ ਕਰਵਾ ਦਾਂਗੇ ਜੀ। ਠੀਕ ਹੈ ਜੀ, ਧੰਨਵਾਦ।